ਧਿਆਨ ਦੇ ਵਿੱਚ ਹੋਰ ਸਾਧੂਆਂ ਦੇ ਸੇਵਕ ਬੈਠੇ ਹੋ, ਅੱਜ ਕੱਲ੍ਹ ਗੁਰੂ ਬਹੁਤ ਨੇਗੇ। ਆਪਾਂ ਆਪਣੇ ਗੁਰੂਆਂ ਦੀ ਜੈ ਮਨਾਓ, ਮੈਂ ਨਹੀਂ ਕਹਿੰਦਾ ਹਾਂਗਾ। ਆਪਣੇ ਗੁਰੂਆਂ ਨੂੰ ਮੱਥਾ ਟੇਕੋ, ਸਤਿਗੁਰੂਆਂ ਦੀ ਸੇਵਾ ਕਰੋ। ਮੈਂ ਇਹ ਇਹ ਚੁਗਲੀ ਵੱਲ ਮੈਂ ਨਹੀਂ ਆਉਂਦਾ, ਮੈਂ ਤਾਂ ਆਪਦੇ ਦੀ ਸਿਫਤ ਕਰੂੰਗਾ। ਮੈਂ ਤੁਹਾਡੇ ਦੀ ਨਿੰਦਿਆ ਨਹੀਂ ਕਰਦਾ ਜਿਹੜੇ ਗੁਰੂਆਂ ਨੇ ਬੈਠੇ। ਅੱਠ ਅੱਠ ਗੁਰੂ ਨੇ ਘਰ ਦੇ ਇੱਕ ਦੇ ਧਾਰੇ, ਨੂੰਹ ਦਾ ਅੱਡ, ਮੁੰਡੇ ਦਾ ਅੱਡ, ਦਾਦੇ ਦਾ ਅੱਡ, ਘਰ ਵਾਲੀ ਦਾ ਅੱਡ, ਪੋਤ ਨੂੰਹ ਦਾ ਅੱਡ, ਮੈਸਾਂ ਦੇ ਵੀ ਗੁਰੂ ਅੱਡੋ ਅੱਡੀ ਨੇ ਤੁਹਾਡੇ ਤਾਂ, ਮੈਂ ਨਹੀਂ ਕੁਝ ਕਹਿ ਸਕਦਾ। ਪਰ ਗੁਰੂ ਤਾਂ ਅਸਲ ਇਹੀ ਹੈ। ਪਰ ਮੈਂ ਤਾਂ ਆਪਦੇ, ਮੈਨੂੰ ਤਾਂ ਅਸਲ ਇਹੀ ਦਿੰਦਾ, ਮੈਨੂੰ ਕਿਸੇ ਦੇ ਗੁਰੂ ਤੋਂ ਕੀ ਲੈਣਾ। ਤੁਸੀਂ ਮੇਰੇ ਗੁਰੂ ਨੂੰ ਨਾ ਕੁਝ ਕਹੋ, ਮੈਂ ਤੁਹਾਡੇ ਨੂੰ ਨਹੀਂ ਕਹਿੰਦਾ, ਪਰ ਸਿਫਤ ਕਰੋ ਜਿਹੜੀ ਕਰਨ ਵਾਲੀ ਹੈ। ਹੁਣ ਮੇਰੇ ਗੁਰੂ ਦੀ ਗੋਦ ਚ ਆਇਓ ਤਾਂ ਮੈਂ ਦੁੱਧ ਚ ਪਾ ਕੇ ਜਲੇਬੀਆਂ ਖਾਓ, ਪ੍ਰਸ਼ਾਦਾ ਛਕੋ ਸਬਜ਼ੀ ਨਾਲ, ਜੋ ਮਰਜ਼ੀ ਛਕੋ। ਇਹ ਤਾਂ ਨਹੀਂ ਵੀ ਤੇਰੇ ਕੋਲ ਪਰਚੀ ਨਹੀਂ ਹੈ, ਰੋਟੀ ਤਾਂ ਮਿਲੂਗੀ। ਇੱਥੇ ਘੁਮਾਰ ਆਵੇ, ਇੱਥੇ ਲੁਹਾਰ ਆਵੇ, ਇੱਥੇ ਛਿੰਬਾ ਆਵੇ, ਇੱਥੇ ਨਾਈ ਆਵੇ, ਇੱਥੇ ਚਮਾਰ ਆਵੇ, ਇੱਥੇ ਸੁਨਿਆਰ ਆਵੇ, ਇੱਥੇ ਜੱਟ ਆਵੇ, ਇੱਥੇ ਭੱਟ ਆਵੇ, ਇੱਥੇ ਘੁਮਾਰ ਆਵੇ, ਪ੍ਰਸ਼ਾਦਾ ਸਭ ਨੂੰ ਮਿਲੇਗਾ। ਗੱਜ ਕੇ ਆਖੋ ਸਤਿਨਾਮ ਗੁਰੂ।
ਸ਼੍ਰੀ ਵਾਹਿਗੁਰੂ।
ਦੁੱਧ 'ਚ ਜਲੇਬੀਆਂ ਸਭ ਨੂੰ ਮਿਲਣਗੀਆਂ, ਕੋਈ ਆ ਜਾਵੇ। ਇਹਨਾਂ ਦੇ ਅੱਡੋ ਅੱਡੀ ਨੇ, ਆ ਅਮੀਰਾਂ ਦਾ ਖਾਣਾ ਜੀ, ਆ ਫਲਾਨਿਆਂ ਦਾ ਖਾਣਾ ਜੀ, ਫਲਾਨਾ, ਪੰਗਤ 'ਚ ਰੋਟੀ ਮਿਲੇਗੀ ਸਭ ਨੂੰ। ਇਹ ਮੇਰੇ ਸ਼ਹਿਨਸ਼ਾਹ ਦਾ। ਨੰਬਰ ਦੋ, ਭਾਵੇਂ ਸਾਧ ਦੇ ਮਹੱਲ ਸੋਨੇ ਦੇ ਚੁਗਾਠਾਂ ਚੜੀਆਂ ਪਈਆਂ ਹੋਣ, ਜਿੱਥੇ ਗੁਰੂ ਗ੍ਰੰਥ ਸਾਹਿਬ ਨਾ ਆਵੇ ਲੰਗਰ ਨਹੀਂ ਚੱਲੇਗਾ ਉੱਥੇ, ਸ਼ਰਤ ਰਹੀ ਹੈ। ਮਹਾਰਾਜ ਭਾਵੇਂ ਛੱਪਰ ਚ ਲਈ ਬੈਠਾ ਵੇ ਸਾਧੂ ਸਹਾਰਾ ਲੈ ਕੇ, ਰਾਤ ਨੂੰ ਸੌ ਬੰਦਾ ਬਾਜੇ ਕਿਤੋਂ ਆਵੇ ਲੰਗਰ ਆ ਜਾਵੇਗਾ। ਇਹਦੀਆਂ ਵਿਸ਼ੇਸ਼ਤਾਵਾਂ ਨੇ,
ਸਤਿ ਸ੍ਰੀ ਅਕਾਲ।
ਇਹਦੇ ਵਿੱਚ ਕੋਈ ਤਾਕਤ ਹੈ। ਜੇ ਤਾਕਤ ਆ ਤਾਂ ਮਹੱਲ ਉਸਰੇ ਪਏ ਨੇ।